ਆਜ਼ਾਦ ਪੁੱਤ, ਦੋਵੇਂ ਬੱਚੇ ਸਕੂਲੋਂ ਨਹੀਂ ਆਏ ਹਜੇ ਤੱਕ, ਪਤਾ ਨਹੀਂ ਕਿਉਂ। ਗਿਆਨਣ ਨੇ ਆਪਣੇ ਸਕੂਲੋਂ ਪੜ੍ਹਾ ਕੇ ਆਏ ਮਾਸਟਰ ਪੁੱਤ ਆਜ਼ਾਦ ਨੂੰ ਪਾਣੀ ਦਾ ਗਲਾਸ ਫੜਾਉਂਦਿਆਂ ਕਿਹਾ ਸੀ। ਗਿਆਨਣ ਕਾਫੀ ਘਬਰਾਈ ਹੋਈ ਸੀ। ਹੁਣ ਆਜ਼ਾਦ ਵੀ ਘਬਰਾ ਗਿਆ। ਬੱਚੇ ਨਹੀਂ ਆਏ, ਪਰ ਕਿਉਂ? ਆਜ਼ਾਦ ਨੇ ਪਾਣੀ ਦਾ ਘੁੱਟ ਭਰਦਿਆਂ ਅੰਦਰ ਆਲੇ ਦੁਆਲੇ ਦੇਖਦਿਆਂ ਉਲਟਾ ਸਵਾਲ ਆਪਣੀ ਮਾਂ ਨੂੰ ਹੀ ਕੀਤਾ ਸੀ। ਮਾਂ ਕੁਝ ਬੋਲਦੀ ਕਿ ਉਹਨੇ ਆਪਣੀ ਜੇਬ 'ਚੋਂ ਮੋਬਾਈਲ ਕੱਢ ਕੇ ਨੰਬਰ ਮਿਲਾ ਲਿਆ। ਮੈਂ ਆਜ਼ਾਦ ਬੋਲਦਾ ਜੀ, ਮਾਸਟਰ ਆਜ਼ਾਦ। ਅੱਜ ਸਾਡੇ ਬੱਚੇ ਨਹੀਂ ਤੁਸੀਂ ਲੈ ਕੇ ਆਏ ਸਕੂਲੋਂ? ਬੜੀ ਘਬਰਾਹਟ ਵਿੱਚ ਆਜ਼ਾਦ ਨੇ ਪੁੱਛਿਆ। ਅੱਗੋਂ ਮੋਬਾਈਲ 'ਚੋਂ ਆਵਾਜ਼ ਆਈ, ਤੁਹਾਡੇ ਬੱਚੇ ਤਾਂ ਅੱਜ ਸਕੂਲ ਗਏ ਹੀ ਨਹੀਂ। ਇਹ ਸੁਣ ਕੇ ਆਜ਼ਾਦ ਹੋਰ ਘਬਰਾ ਗਿਆ। ਉਹਨੂੰ ਸਮਝ ਨਹੀਂ ਸੀ ਆ ਰਿਹਾ ਕੀ ਕਰੇ। ਉਹਦੀ ਘਬਰਾਹਟ 'ਚ ਵਾਧਾ ਹੋ ਰਿਹਾ ਸੀ। ਹੁਣ ਉਹਨੇ ਸਕੂਲ ਨੂੰ ਫੋਨ ਮਿਲਾ ਲਿਆ। ਉੱਥੋਂ ਵੀ ਇਹੀ ਜਵਾਬ ਮਿਲਿਆ ਕਿ ਤੁਹਾਡੇ ਬੱਚੇ ਅੱਜ ਸਕੂਲ ਵਿੱਚ ਆਏ ਨਹੀਂ। ਉਹਦਾ ਸਿਰ ਜਿਵੇਂ ਸੁੰਨ ਹੋ ਰਿਹਾ ਹੋਵੇ, ਧੜਕਣ ਵੱਧ ਰਹੀ ਸੀ। ਉਹ ਅੰਦਰ ਹੀ ਕੁਰਸੀ ਤੇ ਬਹਿ ਗਿਆ। ਸੋਚ ਰਿਹਾ ਸੀ ਕਿ ਅੱਜ ਦਿਨ 'ਚ ਗੱਲ ਤਾਂ ਹੋਈ ਸੀ ਛਿੰਦਰ ਨਾਲ, ਉਹਨੇ ਵੀ ਬੱਚਿਆਂ ਬਾਰੇ ਕੋਈ ਗੱਲ ਨਹੀਂ ਕੀਤੀ। ਉਹਨੇ ਛਿੰਦਰ ਨੂੰ ਫੋਨ ਮਿਲਾ ਲਿਆ। ਛਿੰਦਰ ਦਾ ਫੋਨ ਵੀ ਬੰਦ ਸੀ। ਉਹਦੀ ਘਬਰਾਹਟ ਵਿੱਚ ਹੋਰ ਵੀ ਵਾਧਾ ਹੋ ਰਿਹਾ ਸੀ। ਉਹ ਆਪਣੀਆਂ ਦੋਵੇਂ ਧੀਆਂ ਨੂੰ ਬਹੁਤ ਪਿਆਰ ਕਰਦਾ ਸੀ। ਸੁਮਨ ਤਾਂ ਮਸਾਂ ਹਜੇ 4 ਸਾਲਾਂ ਦੀ ਸੀ ਤੇ ਨਿੰਦੀ 6 ਸਾਲ ਦੀ। ਮਹਿੰਗੇ ਸਕੂਲ ਵਿੱਚ ਪੜ੍ਹਨ ਲਈ ਲਾਈਆਂ ਹੋਈਆਂ ਸੀ ਦੋਵੇਂ ਧੀਆਂ। ਆਪਣੀਆਂ ਧੀਆਂ ਨੂੰ ਇੰਨਾ ਪਿਆਰ ਕਰਦਾ ਸੀ ਕਿ ਉਹਨਾਂ ਨੂੰ ਸਕੇਟਿੰਗ ਸਿਖਾਉਣ ਲਈ ਸ਼ਾਮ ਨੂੰ ਖੁਦ ਲੈ ਕੇ ਜਾਂਦਾ ਸੀ। ਉਹਨੂੰ ਧੀਆਂ ਵਿੱਚੋਂ ਹੀ ਪੁੱਤ ਨਜ਼ਰ ਆਉਂਦੇ ਸੀ। ਜਦੋਂ ਹੀ ਉਹਨੇ ਸਕੂਲ 'ਚ ਪੜ੍ਹਾ ਕੇ ਆਉਣਾ ਤਾਂ ਪਹਿਲਾਂ ਦੋਵੇਂ ਧੀਆਂ ਨੂੰ ਖੂਬ ਪਿਆਰ ਕਰਨਾ, ਉਹਨਾਂ ਦੀਆਂ ਮਿੱਠੀਆਂ-ਮਿੱਠੀਆਂ ਗੱਲਾਂ ਸੁਣਨੀਆਂ, ਉਹਨਾਂ ਨੂੰ ਵਾਰ-ਵਾਰ ਗਲ ਨਾਲ ਲਾਉਣਾ, ਖਿਡੌਣੇ ਲਿਆ ਕੇ ਦੇਣੇ, ਖਾਣ ਪੀਣ ਨੂੰ ਕੋਈ ਨਾ ਕੋਈ ਵਸਤੂ ਲੈ ਕੇ ਦੇਣੀ। ਉਹਦੀਆਂ ਦੋਵੇਂ ਧੀਆਂ ਉਸ ਤੋਂ ਬਹੁਤ ਪਿਆਰ ਲੈਂਦੀਆਂ ਸੀ। ਅੱਜ ਉਹਨੂੰ ਆਪਣੀ ਧੀਆਂ ਘਰ ਵਿੱਚ ਨਜ਼ਰ ਨਹੀਂ ਸੀ ਆ ਰਹੀਆਂ। ਉਹਨੂੰ ਆਪਣਾ ਘਰ ਵੱਢ ਖਾਣ ਨੂੰ ਆ ਰਿਹਾ ਸੀ। ਉਹਦੀ ਪਤਨੀ ਛਿੰਦਰ ਵੀ ਇੱਕ ਸਕੂਲ 'ਚ ਪੜ੍ਹਾਉਂਦੀ ਸੀ। ਦੋਵਾਂ 'ਚ ਕਦੇ-ਕਦੇ ਝਗੜਾ ਵੀ ਹੋ ਜਾਂਦਾ ਸੀ ਤੇ ਝਗੜਾ ਹਮੇਸ਼ਾ ਰੁਪਇਆਂ ਦੇ ਖਰਚੇ ਕਾਰਨ ਹੁੰਦਾ। ਪਰ ਪਿਛਲੇ ਕਈ ਦਿਨਾਂ ਤੋਂ ਤਾਂ ਕੋਈ ਝਗੜਾ ਵੀ ਨਹੀਂ ਸੀ ਹੋਇਆ। ਫਿਰ ਛਿੰਦਰ ਦਾ ਫੋਨ ਕਿਉਂ ਬੰਦ ਆ ਰਿਹਾ? ਅੱਜ ਹੀ ਤਾਂ ਦਿਨ 'ਚ ਗੱਲ ਹੋਈ ਉਹਦੇ ਨਾਲ, ਹੁਣ ਉਹਦਾ ਫੋਨ ਕਿਉਂ ਬੰਦ ਆ ਰਿਹਾ? ਹਜੇ ਤੱਕ ਛਿੰਦਰ ਵੀ ਨਹੀਂ ਆਈ। ਉਹਦੇ ਅੰਦਰ ਇੱਕ ਹੋਰ ਸਵਾਲ ਖੜਾ ਹੋ ਗਿਆ ਕਿ ਹਜੇ ਤੱਕ ਛਿੰਦਰ ਕਿਉਂ ਨਹੀਂ ਆਈ? ਉਹ ਵਾਰ-ਵਾਰ ਛਿੰਦਰ ਨੂੰ ਫੋਨ ਮਿਲਾ ਰਿਹਾ, ਪਰ ਫੋਨ ਬੰਦ ਸੀ। ਕੁਝ ਸਮੇਂ ਬਾਅਦ ਉਹਨੂੰ ਯਾਦ ਆਇਆ ਕਿ ਉਹਦੇ ਸਕੂਲ 'ਚ ਪੜ੍ਹਾਉਂਦੀ ਇੱਕ ਹੋਰ ਅਧਿਆਪਕਾ ਦਾ ਫੋਨ ਉਹਦੀ ਡਾਇਰੀ 'ਚ ਲਿਖਿਆ ਹੋਇਆ, ਪਰ ਉਸ ਨੂੰ ਉਹ ਨੰਬਰ ਵੀ ਲੱਭਣਾ ਮੁਸ਼ਕਿਲ ਹੋ ਰਿਹਾ ਸੀ ਹੁਣ। ਇਸੇ ਤਰ੍ਹਾਂ ਸ਼ਾਮ ਹੋ ਗਈ। ਉਹਨੇ ਹੁਣ ਆਪਣੇ ਸਹੁਰੇ ਦਿਲਬਾਗ ਸਿੰਘ ਨੂੰ ਫੋਨ ਮਿਲਾ ਲਿਆ। ਛਿੰਦਰ ਤੇ ਦੋਵੇਂ ਬੱਚੇ ਸੁਮਨ ਤੇ ਨਿੰਦੀ ਘਰ ਨਹੀਂ ਆਏ ਜੀ ਹਜੇ ਤੱਕ, ਪਤਾ ਨਹੀਂ ਕਿੱਥੇ ਰਹਿ ਗਏ। ਸਾਡੀ ਤਾਂ ਜਾਨ ਨਿਕਲੀ ਪਈ ਆ।
ਉਹਨੇ ਸਤਿ ਸ਼੍ਰੀ ਅਕਾਲ ਕਹਿ ਕੇ ਆਪਣੇ ਸਹੁਰੇ ਨਾਲ ਗੱਲ ਕੀਤੀ ਤਾਂ ਅੱਗੋਂ ਉਹਨੂੰ ਬੜੇ ਹੀ ਗੁੱਸੇ ਵਾਲੀ ਆਵਾਜ਼ 'ਚ ਕਿਹਾ ਗਿਆ, ਛਿੰਦਰ ਵੀ ਤੇ ਦੋਵੇਂ ਕੁੜੀਆਂ ਸਾਡੇ ਕੋਲ ਨੇ, ਅਸੀਂ ਲੈ ਆਏ ਹਾਂ ਉਹਨਾਂ ਨੂੰ ਆਪਣੇ ਕੋਲ। ਤੂੰ ਸਾਡੀ ਕੁੜੀ ਦਾ ਜੀਣਾ ਹਰਾਮ ਕਰ ਰੱਖਿਆ, ਅਸੀਂ ਹੁਣ ਲੈ ਕੇ ਆਏ ਆਪਣੇ ਕੋਲ ਸਾਡੀ ਧੀ ਨੂੰ ਤੇ ਦੋਵੇਂ ਕੁੜੀਆਂ ਨੂੰ। ਇਹ ਸੁਣ ਕੇ ਆਜ਼ਾਦ ਜਿਵੇਂ ਗਰਕ ਹੋ ਗਿਆ ਹੋਵੇ। ਪਰ ਮੈਂ ਕੀਤਾ ਕੀ ਆ? ਮੈਂ ਕੀ ਵਿਗਾੜਿਆ? ਇਹ ਤੁਸੀਂ ਕਿਉਂ ਕੀਤਾ? ਆਜ਼ਾਦ ਕੁਝ ਬੋਲਣ ਤੋਂ ਵੀ ਨਕਾਰਾ ਹੋ ਗਿਆ ਸੀ। ਇੱਕ ਤਰ੍ਹਾਂ ਉਹਦੇ ਅੰਦਰ ਸ਼ਾਂਤੀ ਵੀ ਆਈ ਕਿ ਚਲੋ ਕੁੜੀਆਂ ਸੁਰੱਖਿਅਤ ਨੇ, ਪਰ ਦੂਜੇ ਪਾਸੇ ਉਹਦੇ ਕੋਲ ਨਵਾਂ ਦੁੱਖ ਆ ਗਿਆ ਸੀ ਕਿ ਉਹਦਾ ਸਹੁਰਾ ਉਹਨੂੰ ਕੌੜੇ ਸ਼ਬਦਾਂ 'ਚ ਬੋਲ ਰਿਹਾ ਸੀ। ਕੀ ਕੀਤਾ? ਕੀ ਕੀਤਾ? ਹੁਣ ਤੈਨੂੰ ਦੱਸਾਂਗੇ ਤੂੰ ਕੀ ਕੀਤਾ। ਕਦੇ ਸਾਡੀ ਕੁੜੀ ਤੇ ਤੂੰ ਸ਼ੱਕ ਕਰਦਾ, ਕਦੇ ਰੁਪਈਏ ਮੰਗਦਾ, ਤੇਰੀ ਗੁਲਾਮ ਆ ਸਾਡੀ ਕੁੜੀ। ਜਾ, ਅਸੀਂ ਨਹੀਂ ਵਰਤਦੇ ਤੇਰੇ ਨਾਲ, ਸਾਡੀ ਕੁੜੀ ਸਾਡੇ ਕੋਲ ਆ, ਤੂੰ ਜਾ ਜਿਹੜੇ ਖੂਹ 'ਚ ਜਾਣਾ। ਦਿਲਬਾਗ ਸਿੰਘ ਵੱਲੋਂ ਬੜੇ ਸਖਤ ਸ਼ਬਦਾਂ 'ਚ ਆਜ਼ਾਦ ਨੂੰ ਜਵਾਬ ਦਿੱਤਾ ਜਾ ਰਿਹਾ ਸੀ। ਇਹ ਤੁਸੀਂ ਕੀ ਕਹਿ ਰਹੇ ਹੋ? ਇਹ ਮੇਰਾ ਪਰਿਵਾਰ ਆ, ਤੁਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ। ਹੁਣ ਆਜ਼ਾਦ ਦੀ ਘਬਰਾਹਟ 'ਚ ਹੋਰ ਵਾਧਾ ਹੋ ਰਿਹਾ ਸੀ। ਅਸੀਂ ਤਾਂ ਜੋ ਕਰਨਾ ਸੀ ਕਰਤਾ ਕਾਕਾ, ਹੁਣ ਤੂੰ ਜੋ ਕਰਨਾ ਕਰ ਲਾ, ਜਾ ਜਾ ਕੇ ਕੰਮ ਕਰ ਆਪਣਾ। ਸਹੁਰੇ ਦਿਲਬਾਗ ਨੇ ਫੋਨ ਕੱਟ ਦਿੱਤਾ ਸੀ। ਆਜ਼ਾਦ ਜਿਵੇਂ ਢੇਰੀ ਹੋ ਗਿਆ। ਉਹਦੇ ਬਾਪ ਗਿਆਨੀ ਜੀ ਤੇ ਮਾਂ ਗਿਆਨਣ ਉਹਨੂੰ ਦਿਲਾਸਾ ਦੇ ਰਹੇ ਸਨ, ਪਰ ਉਹ ਕਦੇ ਰੋਣ ਲੱਗ ਜਾਂਦਾ, ਕਦੇ ਸੋਚਾਂ 'ਚ ਡੁੱਬ ਜਾਂਦਾ। ਉਹਨੇ ਅੱਜ ਦੀ ਰਾਤ ਬੜੀ ਔਖੀ ਗੁਜ਼ਾਰੀ ਸੀ। ਸਵੇਰੇ ਉਹਨੇ ਚਾਹ ਵੀ ਨਹੀਂ ਸੀ ਪੀਤੀ ਤੇ ਕਾਰ ਲੈ ਕੇ ਆਪਣੇ ਸਹੁਰੇ ਘਰ ਪੁੱਜ ਗਿਆ। ਅੱਜ ਧੁੰਦ ਵੀ ਬੜੀ ਕਹਿਰ ਦੀ ਪੈ ਰਹੀ ਸੀ। ਜਦੋਂ ਸਹੁਰੇ ਘਰ ਪੁੱਜਿਆ ਤਾਂ ਉਹਦਾ ਸਵਾਗਤ ਬੜੇ ਭੈੜੇ ਸ਼ਬਦਾਂ ਨਾਲ ਹੋਇਆ। ਜਵਾਈ ਨੂੰ ਪਿਆਰ ਤਾਂ ਕੀ ਕਰਨਾ ਸੀ, ਬੈਠਣ ਲਈ ਵੀ ਨਹੀਂ ਸੀ ਕਿਹਾ ਜਾ ਰਿਹਾ। ਉਹਦਾ ਇੱਕੋ ਸਵਾਲ ਸੀ, ਮੇਰੀਆਂ ਧੀਆਂ ਕਿੱਥੇ ਨੇ? ਮੈਨੂੰ ਮੇਰੀਆਂ ਧੀਆਂ ਨਾਲ ਮਿਲਾ ਦਿਓ ਬਸ। ਉਹਦੀ ਸੱਸ ਗੁਰਵੀਰ ਕੌਰ ਉਹਨੂੰ ਵਾਰ-ਵਾਰ ਕਹਿ ਰਹੀ ਸੀ, ਤੂੰ ਇੱਥੇ ਕੀ ਲੈਣ ਆਇਆ? ਜਾ ਚਲਾ ਜਾ ਇੱਥੋਂ, ਨਹੀਂ ਤਾਂ ਖੈਰ ਨਹੀਂ ਤੇਰੀ। ਪਰ ਉਹ ਸਿਰਫ ਆਪਣੀਆਂ ਧੀਆਂ ਨੂੰ ਦੇਖਣ ਦਾ ਚਾਹਵਾਨ ਸੀ। ਉਹਦਾ ਸਹੁਰਾ ਉਹਨੂੰ ਟੁੱਟ-ਟੁੱਟ ਕੇ ਪੈ ਰਿਹਾ ਸੀ। ਉਹਦਾ ਸਾਲਾ ਜੁਗਨੂ ਹਜੇ ਉੱਠਿਆ ਨਹੀਂ ਸੀ। ਜਦੋਂ ਉਸ ਕੋਲ ਉਹਦੀ ਪਤਨੀ ਛਿੰਦਰ ਆਈ ਤਾਂ ਉਹਨੂੰ ਵੀ ਆਜ਼ਾਦ ਦਾ ਇੱਕੋ ਸਵਾਲ ਸੀ, ਤੂੰ ਕਿਉਂ ਕੀਤਾ ਐਵੇਂ ਮੇਰੇ ਨਾਲ? ਕੀ ਗੁਨਾਹ ਮੇਰਾ? ਚੱਲ ਲਿਆ ਆਪਣੇ ਬੱਚਿਆਂ ਨੂੰ, ਆਪਾਂ ਚੱਲੀਏ ਆਪਣੇ ਘਰ। ਤੂੰ ਮੇਰੀ ਤਨਖਾਹ ਦਾ ਭੁੱਖਾ ਹੈ, ਦਵਾਂ ਤੈਨੂੰ ਤਨਖਾਹ? ਕਦੇ ਕਹਿੰਦਾ ਹੈ ਸਾਂਝਾ ਖਾਤਾ ਖੁਲਵਾ ਲਓ, ਕਦੇ ਕਹਿੰਦਾ ਹੈ ਆਪਾਂ ਦੋਵੇਂ ਤਨਖਾਹਾਂ ਇਕੱਠੀਆਂ ਰੱਖੀਏ, ਕਦੇ ਤੂੰ ਮੇਰੇ ਤੇ ਸ਼ੱਕ ਕਰਦਾ। ਜਾ, ਮੈਂ ਨਹੀਂ ਜਾਂਦੀ ਤੇਰੇ ਨਾਲ, ਮੇਰੇ ਬੱਚੇ ਵੀ ਮੇਰੇ ਕੋਲ ਹੀ ਰਹਿਣਗੇ। ਛਿੰਦਰ ਤੋਂ ਉਸ ਨੂੰ ਇਹ ਭੋਰਾ ਵੀ ਆਸ ਨਹੀਂ ਸੀ।
ਜੇ ਚੰਗੀ ਚਾਹੁੰਦਾ ਹੈ ਤਾਂ ਇੱਥੋਂ ਨਿਕਲ ਜਾ, ਘਰ ਤੋਂ ਬਾਹਰ, ਨਹੀਂ ਤਾਂ ਫਿਰ ਤੈਨੂੰ ਮੇਰੇ ਸੁਭਾਅ ਦਾ ਪਤਾ ਹੀ ਆ। ਉਹਦਾ ਸਹੁਰਾ ਦਿਲਬਾਗ ਸਿੰਘ ਕੜਕ ਕੇ ਬੋਲਿਆ ਸੀ। ਪਰ ਆਜ਼ਾਦ ਹੁਣ ਬੇਵਸ ਹੋ ਗਿਆ। ਉਹ ਕੀ ਕਰੇ ਕਿ ਉਹਦੀਆਂ ਧੀਆਂ ਉਹਨੂੰ ਮਿਲ ਜਾਣ। ਉਹ ਆਪਣੀਆਂ ਧੀਆਂ ਤੋਂ ਬਗੈਰ ਰਹਿ ਹੀ ਨਹੀਂ ਸਕਦਾ। ਮੈਂ ਕੱਲ੍ਹ ਦੁਪਹਿਰ ਦੀ ਰੋਟੀ ਖਾਧੀ ਹੋਈ ਆ, ਮੈਂ ਆਪਣੀਆਂ ਧੀਆਂ ਨੂੰ ਦੇਖਣਾ ਚਾਹੁੰਦਾ। ਡੈਡੀ ਜੀ, ਤੁਸੀਂ ਮੇਰੇ ਨਾਲ ਇੰਜ ਨਾ ਕਰੋ, ਮੈਨੂੰ ਮੇਰੀਆਂ ਧੀਆਂ ਨਾਲ ਮਿਲਾ ਦਿਓ ਇੱਕ ਵਾਰੀ। ਆਜ਼ਾਦ ਜਿਵੇਂ ਗਿੜਗੜਾ ਰਿਹਾ ਸੀ। ਅੰਦਰ ਸੋਫੇ ਤੇ ਬੈਠਾ ਉਹ ਜਿਵੇਂ ਕਿਸੇ ਜੇਲ੍ਹ 'ਚ ਮਹਿਸੂਸ ਕਰ ਰਿਹਾ ਸੀ। ਧੀਆਂ ਉਹਨੂੰ ਮਿਲ ਨਹੀਂ ਸੀ ਰਹੀਆਂ। ਉਹਦੇ ਸਹੁਰੇ ਦੇ ਕਹਿਣ ਦੇ ਬਾਵਜੂਦ ਕਾਫੀ ਸਮਾਂ ਉੱਥੇ ਬੈਠਾ ਰਿਹਾ। ਉਹਦੇ ਕੋਲ ਦੋ ਰੋਟੀਆਂ ਵੀ ਆ ਗਈਆਂ, ਉੱਤੇ ਅਚਾਰ ਰੱਖ ਕੇ। ਉਹ ਹੌਲੀ-ਹੌਲੀ ਰੋਟੀ ਵੀ ਖਾ ਗਿਆ, ਪਰ ਉਹਨੂੰ ਉਹਦੀਆਂ ਧੀਆਂ ਦੇ ਦਰਸ਼ਨ ਨਹੀਂ ਸੀ ਹੋ ਰਹੇ। ਆਖਿਰ ਉਹ ਬੇਵਸ ਤੇ ਲਾਚਾਰ ਵਾਪਸ ਮੁੜ ਗਿਆ। ਉਹ ਸੋਚ ਰਿਹਾ ਸੀ, ਇਹ ਮੇਰੇ ਨਾਲ ਕਿਉਂ ਕੀਤਾ ਗਿਆ। ਆਜ਼ਾਦ ਤੇ ਛਿੰਦਰ ਦਾ ਵਿਆਹ ਅਖਬਾਰੀ ਇਸ਼ਤਿਹਾਰ ਦੇ ਜ਼ਰੀਏ ਹੋਇਆ ਸੀ। ਦੋਵੇਂ ਵੱਖੋ ਵੱਖਰੇ ਪ੍ਰਾਇਮਰੀ ਸਕੂਲਾਂ 'ਚ ਅਧਿਆਪਕ ਲੱਗੇ ਹੋਏ ਸੀ। ਉਹਨਾਂ ਦੀ ਜ਼ਿੰਦਗੀ ਬੜੀ ਸਾਦੇ ਤਰੀਕੇ ਨਾਲ ਵੀ ਚੱਲ ਰਹੀ ਸੀ। ਆਜ਼ਾਦ ਦਾ ਬਾਪੂ ਗਿਆਨੀ ਫੌਜ 'ਚੋਂ ਰਿਟਾਇਰ ਸੇਵਾ ਮੁਕਤ ਹੋਇਆ ਸੀ। ਉਹ ਤੋਂ ਬਾਅਦ ਬੈਂਕ ਦੀ ਬਾਡੀਗਾਰਡ ਦੀ ਨੌਕਰੀ ਵੀ ਕਰਦਾ, ਸੇਵਾ ਮੁਕਤ ਹੋ ਗਿਆ ਸੀ। ਉਹਨੂੰ ਦੋ ਪੈਨਸ਼ਨਾਂ ਮਿਲਦੀਆਂ ਸੀ। ਉਹਦੀ ਮਾਂ ਗਿਆਨਣ ਵੀ ਚੰਗੇ ਧਾਰਮਿਕ ਸੁਭਾਅ ਦੀ ਮਾਲਕਣ ਸੀ। ਗਿਆਨੀ ਜੀ ਤੇ ਗਿਆਨਣ ਨੇ ਅੰਮ੍ਰਿਤ ਛਕਿਆ ਹੋਇਆ ਸੀ। ਚੰਗੀ 200 ਗਜ ਵਿੱਚ ਕੋਠੀ ਵੀ ਪਾ ਲਈ ਸੀ। ਇੱਕੋ ਇੱਕ ਮੁੰਡਾ ਸੀ ਆਜ਼ਾਦ, ਕੋਈ ਫਿਕਰ ਫਾਕਾ ਨਹੀਂ। ਤਿੰਨੇ ਜੀ ਘਰ 'ਚ ਬੜੇ ਸੁੱਖੀ ਸਾਂਦੀ ਰੋਟੀ ਖਾ ਰਹੇ ਸੀ। ਹੁਣ ਘਰ ਵਿੱਚ ਛਿੰਦਰ ਆ ਗਈ। ਉਹਦਾ ਸੁਭਾਅ ਸੀ ਕਿ ਉਹ ਆਪਣੇ ਕੰਮ ਵਿੱਚ ਮਗਨ ਰਹਿੰਦੀ ਸੀ, ਆਪਣੀ ਹੀ ਨਿੱਜੀ ਜ਼ਿੰਦਗੀ 'ਚ। ਬਹੁਤੀ ਵਾਰ ਰੋਟੀ ਗਿਆਨਣ ਹੀ ਪਕਾਉਂਦੀ। ਘਰ 'ਚ ਸਾਫ਼ ਸਫਾਈ ਲਈ ਵੀ ਨੌਕਰਾਣੀ ਲੱਗੀ ਹੋਈ ਸੀ। ਉਹਦਾ ਘਰ ਵਿੱਚ ਬਹੁਤਾ ਕੰਮ ਨਹੀਂ ਸੀ। ਸਵੇਰੇ ਦੋਵੇਂ ਨੂੰਹ ਪੁੱਤ ਨੌਕਰੀ ਤੇ ਚਲੇ ਜਾਂਦੇ ਤੇ ਗਿਆਨੀ ਜੀ ਤੇ ਗਿਆਨਣ ਦੋਵੇਂ ਜਣੇ ਭਗਤੀ 'ਚ ਲੀਨ ਰਹਿੰਦੇ। ਦੋਵੇਂ ਧੀਆਂ ਦਾ ਜਨਮ ਹੋਇਆ। ਦੋਵੇਂ ਧੀਆਂ ਨੂੰ ਆਜ਼ਾਦ ਬਹੁਤ ਪਿਆਰ ਕਰਦਾ ਸੀ। ਪਰ ਆਜ਼ਾਦ ਦੇ ਘਰ ਵਿੱਚ ਉਹਦੇ ਸਹੁਰੇ ਪਰਿਵਾਰ ਦੀ ਦਖਲਅੰਦਾਜ਼ੀ ਕਾਫੀ ਹੱਦ ਤੱਕ ਵੱਧ ਗਈ, ਜੋ ਆਜ਼ਾਦ ਨੂੰ ਚੰਗੀ ਨਹੀਂ ਸੀ ਲੱਗ ਰਹੀ। ਆਜ਼ਾਦ ਨੇ ਐਕਟਿਵਾ ਲੈਣ ਦੀ ਗੱਲ ਕੀਤੀ ਤਾਂ ਉਹਦੇ ਸਹੁਰੇ ਦਿਲਬਾਗ ਨੇ ਸਾਫ਼ ਮਨ੍ਹਾ ਕਰਤਾ। ਪਰ ਆਜ਼ਾਦ ਨੇ ਐਕਟਿਵਾ ਲੈ ਲਈ। ਆਜ਼ਾਦ ਨੇ ਆਪਣੇ ਸਹੁਰੇ ਦਿਲਬਾਗ ਦੀ ਮੰਨੀ ਹੀ ਨਹੀਂ। ਇਸ ਕਰਕੇ ਆਜ਼ਾਦ ਤੇ ਦਿਲਬਾਗ ਨੂੰ ਕਾਫੀ ਗੁੱਸਾ ਆਇਆ। ਉਹਨਾਂ ਦਾ ਇੱਕ ਹੋਰ ਜਵਾਈ ਸੀ। ਉਹਨੇ ਕਦੇ ਵੀ ਆਪਣੇ ਸਹੁਰੇ ਪਰਿਵਾਰ ਦੀ ਮੋੜੀ ਨਹੀਂ ਸੀ। ਉਹ ਕੁਝ ਵੀ ਆਪਣੇ ਸਹੁਰਿਆਂ ਤੋਂ ਬਿਨਾਂ ਪੁੱਛੇ ਨਹੀਂ ਸੀ ਕਰਦਾ।
ਉਹ ਉਹਨਾਂ ਨੂੰ ਕਾਫੀ ਪਿਆਰਾ ਵੀ ਸੀ। ਇਹ ਸਭ ਕੁਝ ਦਿਲਬਾਗ ਸਿੰਘ ਚਾਹੁੰਦਾ ਕਿ ਆਜ਼ਾਦ ਵੀ ਉਹਨਾਂ ਦੇ ਮੁਤਾਬਿਕ ਹੀ ਕੰਮ ਕਰੇ, ਪਰ ਆਜ਼ਾਦ ਆਪਣੇ ਨਾਮ ਅਨੁਸਾਰ ਆਜ਼ਾਦ ਰਹਿਣਾ ਚਾਹੁੰਦਾ ਸੀ। ਉਹ ਸੋਚਦਾ ਸੀ ਕਿ ਆਪਣੇ ਘਰ ਵਿੱਚ ਕਿਸੇ ਦੀ ਦਖਲਅੰਦਾਜ਼ੀ ਕਿਵੇਂ ਬਰਦਾਸ਼ਤ ਕਰ ਸਕਦਾ ਹੈ। ਦਿਲਬਾਗ ਸਿੰਘ ਤੇ ਉਹਦੀ ਘਰਵਾਲੀ ਗੁਰਵੀਰ ਕੌਰ ਹੁਣ ਆਪਣੀ ਧੀ ਛਿੰਦਰ ਤੇ ਹੁਕਮ ਚਲਾਉਣ ਲੱਗ ਪਏ। ਉਹਨਾਂ ਨੇ ਸਿੱਧਾ ਕਹਿ ਤਾ ਕਿ ਉਹ ਆਪਣੀ ਤਨਖਾਹ ਆਪਣੇ ਕੋਲ ਰੱਖਿਆ ਕਰੇ। ਇਸ ਗੱਲ ਨੇ ਕਾਫੀ ਵਿਵਾਦ ਖੜ੍ਹਾ ਕੀਤਾ ਹੋਇਆ ਸੀ। ਆਜ਼ਾਦ ਦਾ ਕਹਿਣਾ ਸੀ ਕਿ ਜਦੋਂ ਅਸੀਂ ਇੱਕ ਘਰ 'ਚ ਰਹਿੰਦੇ ਹਾਂ, ਫਿਰ ਤਨਖਾਹ ਇੱਕ ਜਗ੍ਹਾ ਕਿਉਂ ਨਾ ਹੋਵੇ, ਸਗੋਂ ਸਾਂਝਾ ਖਾਤਾ ਖੋਲ੍ਹਿਆ ਜਾਵੇ, ਉੱਥੇ ਦੋਵਾਂ ਦੀ ਤਨਖਾਹ ਆਵੇ। ਇਸ ਗੱਲ ਤੇ ਹੁਣ ਛਿੰਦਰ ਵੀ ਨਹੀਂ ਸੀ ਆ ਰਹੀ। ਉਹ ਆਪਣੀ ਤਨਖਾਹ ਆਪਣੇ ਕੋਲ ਰੱਖ ਰਹੀ ਸੀ। ਇੱਕ ਦਿਨ ਵਿਵਾਦ ਕਾਫੀ ਵੱਧ ਗਿਆ ਤਾਂ ਛਿੰਦਰ ਨੇੜੇ ਨੂੰ ਜਾਂਦੀ ਨਹਿਰ ਵਿੱਚ ਡੁੱਬ ਕੇ ਮਰਨ ਲਈ ਘਰੋਂ ਭੱਜ ਗਈ, ਪਰ ਆਜ਼ਾਦ ਉਹਨੂੰ ਮੋੜ ਲਿਆਇਆ ਸੀ। ਹੁਣ ਉਹ ਆਪਣੇ ਘਰ ਨਹੀਂ ਸੀ ਆਈ, ਸਗੋਂ ਗੁਆਂਢੀਆਂ ਦੇ ਘਰ ਬੈਠੀ ਸੀ। ਆਪਣੇ ਮਾਪਿਆਂ ਨੂੰ ਛਿੰਦਰ ਨੇ ਫੋਨ ਕਰਤਾ ਤੇ ਉਹ ਉਸ ਨੂੰ ਲੈਣ ਵੀ ਆ ਗਏ ਸੀ। ਉਹ ਆਪਣੇ ਜਵਾਈ ਆਜ਼ਾਦ ਨੂੰ ਤੇ ਕੁੜਮ ਕੁੜਮਣੀ ਗਿਆਨੀ ਤੇ ਗਿਆਨਣ ਨੂੰ ਮੰਦਾ ਚੰਗਾ ਬੋਲ ਰਹੇ ਸਨ। ਆਜ਼ਾਦ ਨੇ ਦੋਵੇਂ ਧੀਆਂ ਕਿਤੇ ਲੁਕਾ ਦਿੱਤੀਆਂ ਸੀ। ਉਹ ਛਿੰਦਰ ਨੂੰ ਇਕੱਲੀ ਨੂੰ ਹੀ ਆਪਣੇ ਨਾਲ ਲੈ ਗਏ। ਗੱਲ ਥਾਣੇ ਤੱਕ ਪੁੱਜ ਗਈ। ਥਾਣੇਦਾਰ ਦਾ ਸਵਾਲ ਸੀ, ਕੀ ਆਜ਼ਾਦ ਤੁਹਾਡੀ ਕੁੜੀ ਨੂੰ ਮਾਰਦਾ ਕੁੱਟਦਾ? ਕੀ ਇਹ ਛਿੰਦਰ ਨੂੰ ਆਪਣੇ ਨਾਲ ਲੈ ਜਾਣ ਨੂੰ ਤਿਆਰ ਨਹੀਂ? ਪਰ ਇਸ ਸਵਾਲ ਦਾ ਜਵਾਬ ਤਾਂ ਸਿੱਧਾ ਸੀ ਕਿ ਨਾ ਤਾਂ ਆਜ਼ਾਦ ਛਿੰਦਰ ਦੀ ਕੁੱਟਮਾਰ ਕਰਦਾ ਤੇ ਨਾ ਹੀ ਨਾਲ ਲੈ ਕੇ ਜਾਣ ਤੋਂ ਇਨਕਾਰ ਕਰਦਾ। ਇਸ ਕਰਕੇ ਥਾਣੇਦਾਰ ਨੇ ਆਜ਼ਾਦ ਦੇ ਖਿਲਾਫ ਕੋਈ ਵੀ ਕਾਰਵਾਈ ਕਰਨ ਤੋਂ ਇਨਕਾਰ ਕਰ ਦਿੱਤਾ ਸੀ ਤੇ ਘਬਰਾ ਗਿਆ। ਕਾਫੀ ਸਮਾਂ ਉਹ ਆਪਣੇ ਪੇਕੇ ਰਹੀ, ਪਰ ਫਿਰ ਵਿੱਚ ਬੰਦੇ ਪੈ ਕੇ ਉਹ ਵਾਪਸ ਆਪਣੇ ਸਹੁਰੇ ਘਰ ਆ ਗਈ। ਦੋਵਾਂ ਦਾ ਸਮਝੌਤਾ ਹੋਇਆ ਕਿ ਦੋਵਾਂ ਦਾ ਸਾਂਝਾ ਖਾਤਾ ਹੋਊਗਾ। ਦੋਵੇਂ ਇੱਕੋ ਲੋਕਰ 'ਚ ਆਪਣੇ ਗਹਿਣੇ ਵੀ ਰੱਖਣਗੇ। ਦੋਵੇਂ ਜਣੇ ਇੱਕ ਘਰ ਵਿੱਚ ਬੜੇ ਸ਼ਾਂਤ ਤਰੀਕੇ ਨਾਲ ਰਹਿਣਗੇ। ਇਹ ਤੋਂ ਬਾਅਦ ਆਜ਼ਾਦ ਤੇ ਛਿੰਦਰ ਦਾ ਸਾਂਝਾ ਖਾਤਾ ਖੁੱਲ੍ਹ ਗਿਆ। ਸਾਰੇ ਗਹਿਣੇ ਲੋਕਰ ਵਿੱਚ ਰੱਖੇ ਜਾ ਚੁੱਕੇ ਸੀ। ਘਰ ਵਿੱਚ ਟਾਈਲਾਂ ਲਾਉਣ ਦਾ ਕੰਮ ਸ਼ੁਰੂ ਹੋ ਗਿਆ ਸੀ। ਦੋਵਾਂ ਦੇ ਸਾਂਝੇ ਖਾਤੇ 'ਚ ਰੁਪਈਏ ਖਰਚ ਹੋ ਰਹੇ ਸਨ। ਕੋਈ ਵਿਵਾਦ ਨਹੀਂ। ਪਰ ਅਚਾਨਕ ਦੋਵੇਂ ਧੀਆਂ ਨੂੰ ਲੈ ਕੇ ਛਿੰਦਰ ਆਪਣੇ ਪੇਕੇ ਕਿਉਂ ਚਲੀ ਗਈ? ਜੋ ਕਾਰੀਗਰ ਆਜ਼ਾਦ ਦੇ ਘਰ ਟਾਈਲਾਂ ਲਾ ਰਹੇ ਸੀ, ਉਹਨਾਂ ਨੇ ਆਜ਼ਾਦ ਨੂੰ ਦੱਸਿਆ, ਤੁਹਾਡੇ ਘਰ ਵਾਲੀ ਰੋਜ਼ ਕੁਝ ਨਾ ਕੁਝ ਘਰ ਚੋਂ ਚੁੱਕ ਕੇ ਲੈ ਕੇ ਜਾਂਦੀ ਆ। ਇਹ ਕਈ ਦਿਨਾਂ ਤੋਂ ਲਗਾਤਾਰ ਜਾਰੀ ਆ। ਉਹ ਸੋਚ ਰਿਹਾ ਸੀ ਕਿ ਸਾਡਾ ਵਿਵਾਦ ਅਸਲ 'ਚ ਹੁਣ ਕਿਹੜੀ ਗੱਲੋਂ ਹੋਇਆ। ਸਿਰਫ ਇੰਨੀ ਗੱਲ ਸੀ ਕਿ ਛਿੰਦਰ ਨੂੰ ਕੋਈ ਵਿਅਕਤੀ ਫੋਨ ਕਰਦਾ ਸੀ। ਛਿੰਦਰ ਉਹ ਫੋਨ ਸੁਣਦੀ ਵੀ ਸੀ। ਉਹਦੇ ਬਾਰੇ ਜਦੋਂ ਆਜ਼ਾਦ ਨੇ ਪੁੱਛਿਆ ਤਾਂ ਛਿੰਦਰ ਨੇ ਕਿਹਾ ਸੀ ਕਿ ਇਹ ਸਕੂਲ ਦਾ ਮਾਸਟਰ ਹੈ ਕੋਈ, ਸਕੂਲ ਦਾ ਕੋਈ ਸਮਾਗਮ ਹੋਣ ਵਾਲਾ ਹੈ।
ਉਸ ਲਈ ਸਲਾਹ ਮਸ਼ਵਰਾ ਕਰਨ ਲਈ ਫੋਨ ਕੀਤਾ ਜਾ ਰਿਹਾ ਤੇ ਸੁਣਿਆ ਜਾ ਰਿਹਾ। ਗੱਲ ਉੱਥੇ ਹੀ ਖਤਮ ਹੋ ਗਈ ਸੀ। ਉਹ ਤੋਂ ਬਾਅਦ ਤਾਂ ਕੋਈ ਗੱਲ ਹੋਈ ਹੀ ਨਹੀਂ। ਮੰਮੀ, ਇਹ ਮੇਰੇ ਤੇ ਸ਼ੱਕ ਕਰਨ ਲੱਗ ਪਿਆ। ਕੀ ਕਰਾਂ? ਦੇਖਿਓ ਹੁਣ ਮੇਰੇ ਫੋਨ ਕਰਨ ਤੇ ਵੀ ਨਜ਼ਰ ਰੱਖਣ ਲੱਗ ਪਿਆ। ਛਿੰਦਰ ਨੇ ਆਪਣੀ ਮਾਂ ਗੁਰਵੀਰ ਨੂੰ ਕਿਹਾ ਸੀ। ਗੁਰਵੀਰ ਨੇ ਆਪਣੀ ਧੀ ਦਾ ਦੁੱਖ ਸੁਣ ਕੇ ਉਹਨੂੰ ਹੌਸਲਾ ਦਿੱਤਾ ਸੀ। ਕੋਈ ਨਾ ਪੁੱਤ, ਤੂੰ ਦੇਖ ਹਜੇ ਕੀ ਕਰਦਾ ਇਹ। ਇਹਨਾਂ ਹਾਲਾਤਾਂ 'ਚ ਮੈਂ ਇੱਥੇ ਨਹੀਂ ਰਹਿ ਸਕਦੀ। ਛਿੰਦਰ ਨੇ ਦੋ ਟੁੱਕ ਆਪਣੀ ਮਾਂ ਨੂੰ ਕਿਹਾ ਸੀ। ਇਸ ਗੱਲ ਤੇ ਗੁਰਵੀਰ ਨੇ ਆਪਣੇ ਪਤੀ ਦਿਲਬਾਗ ਨਾਲ ਗੱਲ ਕੀਤੀ। ਦਿਲਬਾਗ ਸਿੰਘ ਸੁਭਾਅ ਦਾ ਕਾਫੀ ਗੁੱਸੇ ਵਾਲਾ ਸੀ। ਸੋਚਣ ਲੱਗ ਪਿਆ ਕਿ ਆਖਿਰ ਆਪਣੀ ਧੀ ਨਾਲ ਕਿਵੇਂ ਖੜਿਆ ਜਾਵੇ, ਪਰ ਕੋਈ ਰਸਤਾ ਨਹੀਂ ਸੀ ਲੱਭ ਰਿਹਾ ਉਹਨੂੰ। ਛਿੰਦਰ ਵਾਰ-ਵਾਰ ਫੋਨ ਕਰਨ ਲੱਗ ਪਈ। ਹੁਣ ਉਹਨੂੰ ਸਾਂਝਾ ਖਾਤਾ ਵੀ ਚੰਗਾ ਨਹੀਂ ਸੀ ਲੱਗ ਰਿਹਾ। ਇੱਕ ਦਿਨ ਦਿਲਬਾਗ ਨੇ ਛਿੰਦਰ ਨੂੰ ਕਿਹਾ ਸੀ, ਜੇ ਤੂੰ ਇਹਨੂੰ ਸਬਕ ਸਿਖਾਉਣਾ ਹੈ ਤਾਂ ਐਂ ਕਰ, ਸੁਮਨ ਤੇ ਨਿੰਦੀ ਦਾ ਤੇ ਤੇਰਾ ਸਮਾਨ ਹੌਲੀ-ਹੌਲੀ ਉੱਥੋਂ ਲਿਆਉਣਾ ਸ਼ੁਰੂ ਕਰ ਦੇ। ਉਹ ਤੋਂ ਬਾਅਦ ਛਿੰਦਰ ਨੇ ਹੌਲੀ-ਹੌਲੀ ਨਿੱਤ ਦਿਨ ਥੋੜ੍ਹਾ-ਥੋੜ੍ਹਾ ਸਮਾਨ ਲਿਆ ਤੇ ਆਪਣੇ ਸਕੂਲ 'ਚ ਰੱਖਣਾ ਸ਼ੁਰੂ ਕਰਤਾ। ਕਈ ਵਾਰੀ ਉਹਦਾ ਡੈਡੀ ਦਿਲਬਾਗ ਸਕੂਲ 'ਚ ਆਉਂਦਾ ਤੇ ਸਮਾਨ ਲੈ ਜਾਂਦਾ। ਫਿਰ ਦਿਲਬਾਗ ਸਿੰਘ ਨੇ ਸਲਾਹ ਦਿੱਤੀ, ਸੁਮਨ ਤੇ ਨਿੰਦੀ ਨੂੰ ਸਕੂਲ ਦੀ ਬੱਸ ਹੁਣ ਤੂੰ ਚੜ੍ਹਾਉਣਾ ਸ਼ੁਰੂ ਕਰ ਦੇ। ਹੁਣ ਛਿੰਦਰ ਦੋਵੇਂ ਕੁੜੀਆਂ ਨੂੰ ਸਕੂਲ ਬੱਸ ਚੜ੍ਹਾਉਣ ਲੱਗ ਪਈ ਸੀ, ਜਦ ਕਿ ਪਹਿਲਾਂ ਬੱਚਿਆਂ ਦੀ ਦਾਦੀ ਗਿਆਨਣੀ ਬੱਚਿਆਂ ਨੂੰ ਸਕੂਲ ਦੀ ਬੱਸ ਚੜ੍ਹਾਇਆ ਕਰਦੀ ਸੀ। ਛਿੰਦਰ ਨੇ ਆਪਣੇ ਡੈਡੀ ਵੱਲੋਂ ਦਿੱਤੀ ਸਲਾਹ ਅਨੁਸਾਰ ਦੋਵੇਂ ਕੁੜੀਆਂ ਨੂੰ ਸਕੂਲ ਜਾਣ ਲਈ ਤਿਆਰ ਕੀਤੀਆਂ। ਦੋਵੇਂ ਕੁੜੀਆਂ ਨੂੰ ਛਿੰਦਰ ਬਾਹਰ ਸੜਕ ਤੇ ਕਾਰ ਲੈ ਕੇ ਖੜ੍ਹੇ ਆਪਣੇ ਡੈਡੀ ਦੀ ਕਾਰ 'ਚ ਚੜ੍ਹਾ ਕੇ ਆਈ ਸੀ। ਜਦੋਂ ਘਰ ਆਈ ਤਾਂ ਉਹਦਾ ਚਿਹਰਾ ਥੋੜ੍ਹਾ ਜਿਹਾ ਘਬਰਾਇਆ ਹੋਇਆ ਸੀ, ਪਰ ਆਜ਼ਾਦ ਨੇ ਗੌਰ ਨਹੀਂ ਸੀ ਕੀਤੀ। ਹੁਣ ਉਹ ਵੀ ਸਕੂਲ ਜਾਣ ਲਈ ਚਲੀ ਗਈ, ਪਰ ਉਹ ਸਕੂਲ ਜਾਣ ਦੀ ਬਜਾਏ ਬੈਂਕ 'ਚ ਗਈ ਸੀ। ਉੱਥੋਂ ਉਹਨੇ ਲੋਕਰ ਖਾਲੀ ਕਰਤਾ। ਹੁਣ ਉਹ ਆਪਣੇ ਪੇਕੇ ਚਲੀ ਗਈ ਸੀ। ਉਹਦੇ ਡੈਡੀ ਦਿਲਬਾਗ ਨੇ ਘਰੇ ਆਏ ਆਜ਼ਾਦ ਨਾਲ ਮਾੜਾ ਸਲੂਕ ਕੀਤਾ ਤੇ 2 ਦਿਨਾਂ ਬਾਅਦ ਫਿਰ ਆਜ਼ਾਦ ਉਹਨਾਂ ਦੇ ਘਰ ਆਪਣੀਆਂ ਧੀਆਂ ਨੂੰ ਦੇਖਣ ਲਈ ਚਲਾ ਗਿਆ। ਉਸ ਦਿਨ ਤਾਂ ਉਹਨੂੰ ਮਾਰਨ ਦੀ ਧਮਕੀ ਦੇ ਦਿੱਤੀ ਸੀ ਉਹਨਾਂ ਨੇ। ਹੁਣ ਦਿਲਬਾਗ ਨੇ ਪਹਿਲਾਂ ਆਪਣੀ ਧੀ ਛਿੰਦਰ ਕੋਲੋਂ ਅਦਾਲਤ 'ਚ CRPC ਦੀ ਧਾਰਾ 125 ਖਰਚੇ ਦਾ ਕੇਸ ਪਾਇਆ। ਸਮਝੌਤਾ ਸਦਨ 'ਚ ਮਾਨਯੋਗ ਅਦਾਲਤ ਨੇ ਕੇਸ ਭੇਜਿਆ, ਪਰ ਸਮਝੌਤਾ ਸਦਨ ਵਿੱਚ ਛਿੰਦਰ ਆਈ ਨਹੀਂ ਤੇ ਉਹ ਤੋਂ ਬਾਅਦ ਮਾਨਯੋਗ ਅਦਾਲਤ ਨੇ ਆਜ਼ਾਦ ਦੀ ਤਨਖਾਹ 'ਚ ਤੀਜਾ ਹਿੱਸਾ 16,000 ਰੁਪਏ ਦਾ ਖਰਚਾ ਆਜ਼ਾਦ ਤੇ ਲਾ ਦਿੱਤਾ। ਜਦੋਂ ਤੋਂ ਮਹਿਲਾ ਮਾਨਯੋਗ ਅਦਾਲਤ 'ਚ ਕੇਸ ਪਾਇਆ ਜਾਂਦਾ ਹੈ ਤਾਂ ਇਹ ਖਰਚਾ ਉਦੋਂ ਤੋਂ ਹੀ ਦੇਣਾ ਬਣਦਾ ਹੈ। ਇਸ ਕਰਕੇ ਪਿਛਲੇ ਬਕਾਏ ਦੀਆਂ ਕਿਸ਼ਤਾਂ ਸਮੇਤ ਆਜ਼ਾਦ ਹਰ ਮਹੀਨੇ 20,000 ਰੁਪਏ ਖਰਚਾ ਭਰਨ ਲਈ ਮਜਬੂਰ ਸੀ। CPRC 125 ਤਹਿਤ ਜੇ ਵਿਆਹ ਤੋਂ ਤੁਰੰਤ ਬਾਅਦ ਹੀ ਔਰਤ ਆਪਣੇ ਘਰ ਵਾਲੇ ਤੇ ਕੇਸ ਪਾ ਦਿੰਦੀ ਹੈ ਤਾਂ ਪਤੀ ਬੇਰੁਜ਼ਗਾਰ ਵੀ ਹੈ ਤਾਂ ਵੀ ਘੱਟੋ ਘੱਟ 3000 ਰੁਪਏ ਖਰਚਾ ਪਤੀ ਉੱਤੇ ਲੱਗ ਸਕਦਾ ਹੈ। ਸਮਝੌਤੇ ਕਰਾਉਣ ਲਈ ਕਈ ਧਿਰਾਂ ਨੇ ਜ਼ੋਰ ਲਗਾ ਰੱਖਿਆ ਸੀ, ਪਰ ਕੋਈ ਹਾਲ ਹਿੱਲਾ ਨਹੀਂ ਸੀ। ਸਮਝੌਤਾ ਕਰਾਉਣ ਲਈ ਇੱਕ ਮਾਸਟਰ ਜਥੇਬੰਦੀ ਦਾ ਲੀਡਰ ਰੋਲ ਨਿਭਾ ਚੁੱਕਿਆ ਸੀ, ਪਰ ਉਹ ਵੀ ਫੇਲ ਹੋਇਆ ਸੀ। ਇੱਕ ਦਿਨ ਫੇਰ ਸਮਝੌਤੇ ਲਈ ਬੈਠਕ ਹੋਈ ਸੀ। ਉਸ ਦਿਨ ਦਿਲਬਾਗ ਨੇ ਸਮਝੌਤੇ ਦੀਆਂ ਸ਼ਰਤਾਂ ਰੱਖੀਆਂ ਸੀ। ਆਜ਼ਾਦ ਉਹਦੀ ਕੋਠੀ ਦਾ ਅੱਧਾ ਹਿੱਸਾ ਸਾਡੀ ਕੁੜੀ ਛਿੰਦਰ ਦੇ ਨਾਮ ਕਰਵਾਵੇਗਾ। ਕੋਠੀ ਤਾਂ ਗਿਆਨੀ ਤੇ ਗਿਆਨਣ ਨੇ ਆਪਣੇ ਰੁਪਇਆਂ ਦੀ ਬਣਾਈ ਸੀ। ਅੱਧੀ ਤਨਖਾਹ ਦੋਵਾਂ ਕੁੜੀਆਂ ਦੇ ਨਾਮ ਕਰਵਾਊਗਾ ਤੇ 5-5 ਲੱਖ ਰੁਪਏ ਕੁੜੀਆਂ ਦੇ ਨਾਮ ਕਰਵਾਊਗਾ। ਜੇ ਅੱਧੀ ਕੋਠੀ ਨਾਮ ਨਹੀਂ ਕਰਾਉਣੀ ਤਾਂ ਉਹ ਸਾਡੇ ਸ਼ਹਿਰ 'ਚ ਆ ਕੇ ਕਿਰਾਏ ਦੇ ਮਕਾਨ 'ਚ ਰਹੇਗਾ। ਸਾਡੀ ਧੀ ਛਿੰਦਰ ਨੂੰ ਕੋਈ ਸਵਾਲ ਨਹੀਂ ਕੀਤਾ ਜਾਵੇਗਾ। ਜੋ ਵੀ ਕੇਸ ਚੱਲ ਰਹੇ ਨੇ ਉਹ ਉਦੋਂ ਤੱਕ ਚੱਲਦੇ ਰਹਿਣਗੇ ਜਦੋਂ ਤੱਕ ਸਾਡੀ ਧੀ ਇਹ ਨਹੀਂ ਕਹਿ ਦਿੰਦੀ ਕਿ ਹੁਣ ਮੈਂ ਖੁਸ਼ ਹਾਂ ਤੇ ਸੁਖੀ ਹਾਂ। ਇਹ ਸ਼ਰਤਾਂ ਰੱਖੀਆਂ ਗਈਆਂ ਸੀ, ਪਰ ਇਹਨਾਂ ਤੇ ਸਮਝੌਤਾ ਨਹੀਂ ਸੀ ਹੋ ਸਕਿਆ। ਫਿਰ ਸਮਾਂ ਲੰਘਦਾ ਗਿਆ। ਦੋਵੇਂ ਧਿਰਾਂ ਅਦਾਲਤਾਂ 'ਚ ਚੱਕਰ ਲਾਉਂਦੀਆਂ ਰਹੀਆਂ। ਆਖਿਰ ਦਿਲਬਾਗ ਦੇ ਇੱਕੋ ਇੱਕ ਪੁੱਤ ਜੁਗਨੂ ਦਾ ਵਿਆਹ ਦੁਆਬੇ ਦੀ ਬੈਂਕ ਮੈਨੇਜਰ ਕੁੜੀ ਨਾਲ ਹੋ ਗਿਆ। ਬੈਂਕ ਮੈਨੇਜਰ ਕੁੜੀ ਬਹੁਤ ਸਿਆਣੀ ਸੀ। ਛਿੰਦਰ ਦੇ ਆਪਣੇ ਪੇਕੇ ਘਰ ਬੈਠੀ ਨੂੰ ਦੇਖ ਉਹਨੂੰ ਕਾਫੀ ਦੁੱਖ ਲੱਗਦਾ। ਛਿੰਦਰ ਤੇ ਆਜ਼ਾਦ ਦੇ ਸਮਝੌਤੇ ਦੀ ਫੇਰ ਗੱਲ ਚੱਲੀ। ਦਿਲਬਾਗ ਦੇ ਘਰ ਵਿੱਚ ਹੀ ਬੈਠ ਕੇ ਸਮਝੌਤਾ ਸਿਰੇ ਚੜ੍ਹ ਗਿਆ। ਹੁਣ ਸਮਝੌਤੇ ਦੀਆਂ ਸ਼ਰਤਾਂ ਇਹ ਸੀ: ਸਾਂਝਾ ਖਾਤਾ ਨਹੀਂ ਹੋਵੇਗਾ, ਛਿੰਦਰ ਤੋਂ ਕੋਈ ਵੀ ਰੁਪਿਆ ਨਹੀਂ ਮੰਗਿਆ ਜਾਵੇਗਾ। ਦੋਵੇਂ ਕੁੜੀਆਂ ਦੇ ਨਾਮ ਤੇ ਹਰ ਮਹੀਨੇ ਪਹਿਲਾਂ ਵਾਂਗ ਹੀ 16,000 ਰੁਪਏ ਜਮ੍ਹਾਂ ਕਰਾਏ ਜਾਣਗੇ। ਕੇਸ ਹਜੇ ਵਾਪਸ ਨਹੀਂ ਹੋਣਗੇ। ਆਦੀ ਆਦੀ ਧੀਆਂ ਆਜ਼ਾਦ ਦੀਆਂ ਨੇ। ਉਹ ਉਹਨਾਂ ਨੂੰ ਪਿਆਰ ਵੀ ਅੰਤਾਂ ਦਾ ਕਰਦਾ ਸੀ, ਪਰ ਉਹਦਾ ਸਹੁਰਾ ਇਹ ਸ਼ਰਤਾਂ ਰੱਖ ਰਿਹਾ। ਆਜ਼ਾਦ ਨੇ ਸ਼ਰਤਾਂ ਵੀ ਮੰਨ ਲਈਆਂ ਸੀ। ਹੁਣ ਛਿੰਦਰ ਤੇ ਆਜ਼ਾਦ ਆਪਣੀ ਕੁੜੀਆਂ ਨਾਲ ਇਕੱਠੇ ਰਹਿ ਰਹੇ ਨੇ। ਇੱਕ ਦਿਨ ਆਪਣੇ ਗੁਆਂਢ 'ਚ ਆਪਣੇ ਸਹੁਰੇ ਘਰ ਤੋਂ ਲੜ ਕੇ ਆਈ ਪੇਕੇ ਘਰ ਬੈਠੀ ਕੁੜੀ ਨਾਲ ਗੱਲਾਂ ਕਰਦੀ ਕਰਦੀ ਛਿੰਦਰ ਕਹਿ ਰਹੀ ਸੀ, ਨਾ ਨੀ ਭੈਣੇ, ਕੁਝ ਨਹੀਂ ਲਾਭ ਹੁੰਦਾ ਇਹਨਾਂ ਗੱਲਾਂ 'ਚੋਂ, ਜਿੰਨਾ ਮਰਜ਼ੀ ਭੱਜ ਲਓ, ਆਖਿਰ ਸਹੁਰਾ ਘਰ ਹੀ ਆਪਣਾ ਹੁੰਦਾ। ਮੈਂ ਬਹੁਤ ਕੁਝ ਕਰਕੇ ਦੇਖ ਲਿਆ, ਘਾਟਾ ਹੀ ਖਾਧਾ। ਤੂੰ ਵੀ ਸੋਚ ਲਾ ਭੈਣੇ, ਹੁਣ ਕੀ ਪਿਆ ਇਹਨਾਂ ਝਗੜਿਆਂ ਵਿੱਚ। ਕਈ ਮਾਪੇ ਆਪਣੀ ਹੀ ਧੀਆਂ ਨੂੰ ATM ਸਮਝ ਕੇ ਵਰਤਦੇ ਨੇ। ਲਾਹਨਤ ਹੈ ਇਹੋ ਜਿਹੇ ਮਾਪਿਆਂ ਤੇ ਜਿਹੜੇ ਆਪਣੀ ਹੀ ਧੀ ਦਾ ਵਸਿਆ ਵਸਾਇਆ ਘਰ ਉਜਾੜ ਦਿੰਦੇ ਨੇ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਇਹ ਕਿਸੇ ਦੀ ਆਪਣੀ ਹੱਡ ਬੀਤੀ ਸੀ ਜੀ। ਉਮੀਦ ਕਰਦੀ ਹਾਂ ਤੁਹਾਨੂੰ ਇਸ ਕਹਾਣੀ ਤੋਂ ਵੀ ਕੁਝ ਸਬਕ ਜ਼ਰੂਰ ਮਿਲਿਆ ਹੋਊਗਾ। ਮੇਰੀ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਘੱਟੋ ਘੱਟ ਆਪਣੇ ਬੱਚਿਆਂ ਵੱਲ ਜ਼ਰੂਰ ਸੋਚ ਲਿਆ ਕਰੋ। ਧੰਨਵਾਦ ਜੀ। ਆਪਣੇ ਆਪਣੇ ਕੀਮਤੀ ਵਿਚਾਰ ਜ਼ਰੂਰ ਦਿਓ ਜੀ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ। Punjabi Awaz Khaniyan ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ।